ਅੱਜ ਜਿੱਦਾਂ ਹੀ ਮੈਨੂੰ ਟਾਈਮ ਮਿਲਿਆ ਕਿ ਮੈਂ ਸਟਿਚਿੰਗ ਕਰਦੀ ਹਾਂ, ਕੁਛ ਨਵਾਂ ਬਣਾਉਂਦੀ ਹਾਂ, ਮੇਰੇ ਨਿਆਣਿਆਂ ਨੇ ਮੇਰਾ ਦਿਮਾਗ ਖਰਾਬ ਕਰਤਾ। ਸਭ ਤੋਂ ਪਹਿਲਾਂ ਤਾਂ ਇਹ ਮੇਰੀਆਂ ਸੀਜ਼ਰਸ ਚੱਕ ਕੇ ਲੈ ਗਏ। ਮੇਰੇ ਕੋਲ ਦੋ ਸੀਜ਼ਰਸ ਨੇ ਤੇ ਦੋਨੋਂ ਇੱਕ ਇੱਕ ਸੀਜ਼ਰ ਚੱਕ ਕੇ ਲੈ ਗਏ। ਇੱਕ ਤਾਂ ਪਤਾ ਲੱਗ ਗਈ ਕਿੱਥੇ ਹੈ, ਦੂਜੀ ਮੈਨੂੰ ਬਾਅਦ 'ਚ ਪਤਾ ਲੱਗੀ ਜਦ ਉਹਨੇ ਸਟਾਰਟ ਕੀਤਾ ਕਟਿੰਗ। ਉਸ ਤੋਂ ਬਾਅਦ ਮੈਂ ਕਟਿੰਗ ਕਰਾਂ ਨਾ ਕਰਾਂ, ਬਟ ਇਹਨਾਂ ਨੇ ਪੇਪਰ ਦੀ ਕਟਿੰਗ ਜ਼ਰੂਰ ਕਰਨੀ ਹੈ। ਉਸ ਤੋਂ ਬਾਅਦ ਇਹ ਕਿਤੋਂ ਮਾਸਕ ਲੱਭ ਲਿਆਈ, ਕਹਿੰਦੀ, "ਮੰਮਾ, ਇਹਨੂੰ ਟਾਈਟ ਕਰੋ।" ਅਤੇ ਮੇਰੀ ਦੂਸਰੀ ਇਹ ਸਪਾਈਡਰਮੈਨ ਬਣ ਰਹੀ ਹੈ ਸਾਰੇ ਪਿੰਸ ਲਗਾ ਕੇ। ਇਹਨੂੰ ਇਹ ਲੱਗਦਾ ਕਿ ਸਪਾਈਡਰਮੈਨ ਨੇ ਆਪਣਾ ਫੇਸ ਪਿੰਸ ਨਾਲ ਕਵਰ ਕੀਤਾ ਹੋਇਆ। ਸੋ ਉਸ ਤਰ੍ਹਾਂ ਇਹ ਸਾਰੇ ਜਿੰਨੇ ਵੀ ਪਿੰਸ ਨੇ, ਸਾਰੇ ਇਹਨੇ ਆਪਣੇ ਸਿਰ ਦੇ ਉੱਪਰ ਲਗਾ ਲੈਣੇ ਨੇ। ਫਿਰ ਜਦ ਇਹਨੂੰ ਮੈਂ ਸਮਝਾਇਆ ਕਿ ਇੰਨੇ ਸਾਰੇ ਪਿੰਸ ਨਹੀਂ ਲਗਾਣੇ, ਤਾਂ ਦੂਜੀ ਕਹਿੰਦੀ, "ਮੰਮਾ, ਮੇਰੀ ਤਾਂ ਡਰੈਸ ਚੇਂਜ ਕਰੋ, ਮੈਂ ਤਾਂ ਆਹ ਪਾਉਣੇ ਆ, ਆਹ ਪਾਉਣੇ।" ਮੈਂ ਕਿਹਾ ਵੀ ਇਹ ਤਾਂ ਤੇਰੇ ਛੋਟੀ ਹੈ, ਨਹੀਂ ਪੈਣੀ ਹੈਗੀ। ਪਰ ਕਿੱਥੇ, ਬੱਚੇ ਕਿੱਥੇ ਸਮਝਦੇ ਆ। ਫਿਰ ਆਪ ਨੇ ਇੰਨੀ ਕੋਸ਼ਿਸ਼ ਕੀਤੀ ਤੇ ਕੱਪੜੇ ਵਿੱਚ ਫਸਾ ਲਏ। ਫਿਰ ਮੈਨੂੰ ਸਾਰਾ ਕੰਮ ਛੱਡ ਕੇ ਤੇ ਪਹਿਲਾਂ ਕੱਪੜੇ ਉਤਾਰਨੇ ਪਏ। ਉਸ ਤੋਂ ਬਾਅਦ ਫਿਰ ਇਹ ਇੱਕ ਇੱਕ ਕਰਕੇ ਅਲਮਾਰੀ 'ਚੋਂ ਕੱਪੜੇ ਕੱਢਣ ਲੱਗ ਗਈਆਂ ਵੀ ਮੰਮੀ ਤਾਂ ਬੈਠੀ ਆ ਮਸ਼ੀਨ 'ਤੇ, ਹਜੇ ਤਾਂ ਉੱਠਣ ਨਹੀਂ ਲੱਗੀ, ਸੋ ਕਿਉਂ ਨਾ ਅਸੀਂ ਟਰਾਈ ਕਰੀਏ ਹਰ ਕੱਪੜੇ। ਫਿਰ ਇਹਨਾਂ ਦੀ ਲੜਾਈ ਹੋ ਗਈ। ਇੱਕ ਦੂਜੇ ਨੂੰ ਕੁੱਟਣ ਤੋਂ ਬਾਅਦ ਜਿਹੜੀ ਮੇਰੀ ਵੱਡੀ ਕੁੜੀ ਹੈ, ਉਹ ਆ ਗਈ ਮੇਰੇ ਕੋਲ, ਮਸ਼ੀਨ ਦੇ ਅੱਗੇ ਬੈਠ ਗਈ, ਕਹਿੰਦੀ, "ਮੈਂ ਤਾਂ ਸਫਾਈ ਕਰੂੰਗੀ।" ਇੱਕ ਕੱਪੜਾ ਜਿਹਾ ਚੱਕ ਲਿਆਈ ਆਪਣਾ ਤੇ ਸਫਾਈ ਤਾਂ ਇਹਨੇ ਕੀ ਕਰਨੀ, ਇਹਨੇ ਮੈਨੂੰ ਇਹ ਤੰਗ ਕਰਨਾ ਸੀ ਵੀ ਮੰਮੀ ਕੰਮ ਨਾ ਕਰੇ ਫੋਕਸ ਦੇ ਨਾਲ। ਸੋ ਲੱਗ ਗਈ ਇਹ ਆਪਣੇ ਤਰੀਕੇ ਅਪਣਾਉਣ। ਉਸ ਤੋਂ ਬਾਅਦ ਇਹਨਾਂ ਦੀ ਦਾਦੀ ਲੈ ਗਈ ਇਹਨਾਂ ਨੂੰ ਘੁਮਾਉਣ ਤੇ ਮੈਨੂੰ ਇੰਨਾ ਰਿਲੈਕਸ ਫੀਲ ਹੋਇਆ। ਮੈਂ ਕਿਹਾ ਹੁਣ ਆ ਗਿਆ ਟਾਈਮ ਮੇਰਾ ਸ਼ਾਂਤੀ ਦੇ ਨਾਲ ਦੋ ਤਿੰਨ ਸਲਾਈਆਂ ਲਗਾਉਣ ਦਾ। ਸੋ ਉਦੋਂ ਮੈਂ ਬੜੇ ਆਰਾਮ ਨਾਲ ਸਲਾਈਆਂ ਲਗਾ ਕੇ ਆਪਣਾ ਥੋੜ੍ਹਾ ਜਿਹਾ ਕੰਮ